ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਸਰ ਇਸ ਤਰ੍ਹਾਂ ਦਾ, ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ, ਦਿਨ ਬ ਦਿਨ ਜਿਹੜੀ ਪਾਣੀ ਦੀ ਘਾਟ ਵੀ ਝਲਕਦੀ ਨਜ਼ਰ ਆ ਰਹੀ ਆ ਤੇ ਜਿਹੜਾ ਵਾਤਾਵਰਨ ਹੈ ਹਵਾ ਪੱਖੋਂ ਵੀ ਪ੍ਰਦੂਸ਼ਿਤ ਹੋ ਰਿਹਾ ਹੈਗਾ। ਉਸ ਦੇ ਸੰਬੰਧ 'ਚ ਜਿਵੇਂ ਹੁਣ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਦਰਖਤ ਹੈ, ਉਹ ਆਪਾਂ ਕਹਿੰਦੇ ਜਦੋਂ ਦਰਖਤ ਲਾਉਣੇ ਆ ਵਧੀਆ ਚੱਲ ਪੈਂਦੇ ਆ, ਸੁੱਕਦੇ ਨਹੀਂ ਗੇ ਦਰਖਤ। ਉਸ ਦੇ ਤਹਿਤ ਹੀ ਹਫ਼ਤਾ ਪਹਿਲਾਂ ਵੀ ਸਾਡੇ ਵੱਲੋਂ ਜਿਹੜਾ ਹੈਗਾ ਕਿ ਜਥੇਬੰਦੀ ਵੱਲੋਂ ਉਪਰਾਲਾ ਕਰਕੇ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਠਿੰਡਾ ਸ਼ਹਿਰੀ ਵੱਲੋਂ ਦਰਖਤ ਲਾਏ ਗਏ ਸੀਗੇ ਕਮਲਾ ਨਹਿਰੂ ਕਲੋਨੀ ਦੀ ਮਾਰਕੀਟ 'ਚ ਅਤੇ ਕਈ ਸਾਡੇ ਸਾਥੀ ਘਰੇ ਵੀ ਲਿਜਾ ਕੇ ਉਹਨਾਂ ਨੇ ਲਗਾਏ। ਫਿਰ ਅਸੀਂ ਜਥੇਬੰਦੀ ਵੱਲੋਂ ਇਹ ਫੈਸਲਾ ਲਿਆ ਕਿ ਆਪਾਂ ਜਿਹੜਾ ਹੈਗਾ ਗਾ ਕੋਈ ਅ, ਹੋਰ ਵੀ ਦਰਖਤ ਆ ਜਿਹੜੇ ਆਪਾਂ ਇਹ ਵੰਡੀਏ, ਵੀ ਸ਼ਹਿਰ ਵਾਸੀ ਜਾਂ ਫਲਦਾਰ ਪੌਦੇ ਲਿਜਾਣੇ ਚਾਹੁੰਦੇ ਜਾਂ ਕੋਈ ਛਾਂ ਵਾਲੇ ਲਾਉ। ਉਸ ਦੇ ਤਹਿਤ ਅੱਜ ਜਿਹੜਾ ਹੈਗਾ ਗਾ ਜਿਵੇਂ ਅਮਰੂਦ ਹੋ ਗਿਆ, ਸਕਚੈਨ, ਜਾਮਣ, ਨਿੰਮ, ਸ਼ਰੀਂਹ, ਅ, ਔਲੇ ਹੋ ਗਏ, ਇਸ ਤਰ੍ਹਾਂ ਦੇ ਜਿਹੜੇ ਪੌਦੇ ਲਿਆ ਕੇ ਜਿਹੜੇ ਪੌਦੇ ਆ ਉਹ ਇੱਥੇ ਬੀਬੀ ਵਾਲੇ ਚੌਂਕ ਦੇ ਵਿੱਚ ਅ, ਸ਼ਹਿਰ ਵਾਸੀਆਂ ਨੂੰ ਜਾਂ ਕੋਈ ਸਾਡੇ ਦੋਧੀ ਭਰਾ ਵੀ ਆ, ਜਿਹੜਾ ਵੀ ਵਿਅਕਤੀ ਅ, ਪੌਦੇ ਲਾਉਣਾ ਚਾਹੁੰਦਾ ਸੀ, ਸਹਿਯੋਗ ਦੇਣਾ ਚਾਹੁੰਦਾ ਸੀਗਾ ਸਾਡਾ ਵੀ ਆਪਾਂ ਵਾਤਾਵਰਨ ਨੂੰ ਸ਼ੁੱਧ ਬਣਾ ਕੇ, ਉਹ ਲੈ ਕੇ ਗਏ ਆ। ਔਰ ਅਸੀਂ ਕਿਉਂਕਿ ਜਦੋਂ ਆਪਾਂ ਪੌਦਾ ਲਾਉਣੇ ਆ, ਪੌਦੇ ਦੇ ਨਾਲ ਨਾਲ ਉਹਦੀ ਸਾਂਭ ਸੰਭਾਲ ਵੀ ਜ਼ਰੂਰੀ ਹੈ, ਤਾਂ ਪੌਦਾ ਉਹਨਾਂ ਨੂੰ ਦੇਣ ਦੇ ਨਾਲ ਨਾਲ ਉਹਨਾਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਜੇਕਰ ਤੁਸੀਂ ਪੌਦੇ ਲੈ ਕੇ ਚੱਲੇ ਹੋ, ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਿਓ। ਲਗਭਗ ਇੱਕ ਸਾਲ ਲੱਗ ਜਾਂਦਾ ਪੌਦੇ ਨੂੰ ਪਾਲਣ ਤੇ, ਫੇਰ ਹੀ ਉਹ ਪਸ਼ੂ ਹੋ ਗਏ ਜਿਵੇਂ ਉਹਨਾਂ ਦੀ ਮਾਰ ਚੋਂ ਬਾਹਰ ਹੁੰਦਾ ਗਾ, ਨਹੀਂ ਤਾਂ ਪਸ਼ੂ ਵਗੈਰਾ ਵੀ ਮੱਚ ਜਾਂਦੇ ਆ। ਸੋ ਤਾਂ ਕਰਕੇ ਅਸੀਂ ਆਸ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਜਿੰਨੇ ਵੀ ਭੈਣ ਭਰਾ ਸਾਥੋਂ ਪੌਦੇ ਇੱਥੋਂ ਲੈ ਕੇ ਗਏ ਆ, ਉਹ ਉਹਨਾਂ ਦੀ ਸਾਂਭ ਸੰਭਾਲ ਕਰਨਗੇ ਅਤੇ ਜਿਹੜਾ ਹੈਗਾ ਗਾ ਜਿਵੇਂ ਆਪਾਂ ਇਹ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਹੈ, ਉਸੇ ਤਰ੍ਹਾਂ ਜਿਹੜੀ ਇਹ ਪਬਲਿਕ ਹੈ ਜਾਂ ਪੰਜਾਬ ਵਾਸੀ ਹੈ, ਸਾਡੇ ਭਾਰਤ ਵਾਸੀ ਹੈ, ਸਾਰੇ ਸਹਿਯੋਗ ਦੇਣਗੇ। ਔਰ ਮੈਂ ਜਥੇਬੰਦੀ ਦਾ ਸੂਬੇ ਦਾ ਆਗੂ ਹੋਣ ਦੇ ਨਾਤੇ ਸਾਡੇ ਜਿੰਨੇ ਵੀ ਜ਼ਿਲ੍ਹਿਆਂ ਮੰਡੀਆਂ ਪੰਜਾਬ ਦੇ ਵਿੱਚ ਜਥੇਬੰਦੀ ਹੈ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ, ਸਾਰੇ ਆਗੂ ਸਾਹਿਬਾਨਾਂ ਨੂੰ, ਦੋਧੀ ਸਾਹਿਬਾਨਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਹੈਗਾ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਕਿ ਵੱਧ ਤੋਂ ਵੱਧ ਜਿਹੜੇ ਰੁੱਖ ਹੈ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ, ਇਹ ਲਗਾਏ ਜਾਣ ਤੇ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਵੇ, ਕਿਉਂਕਿ ਆਪਾਂ ਹਰ ਵਕਤ ਸੜਕ ਤੇ ਅ, ਵਿਚਰਦੇ ਹਾਂ ਤੇ ਆਪਾਂ ਨੂੰ ਤਕਰੀਬਨ ਬਾਹਰ ਅੰਦਰ ਜਦੋਂ ਆਪਾਂ ਜਾਂਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਰੁੱਖ ਚੱਲ ਵੀ ਸਕਦੇ ਆ, ਲੱਗ ਵੀ ਸਕਦੇ ਆ, ਵੀ ਜਗ੍ਹਾ ਹੈਗੀ ਆ। ਅਤੇ ਮੇਰੇ ਜਿਹੜੇ ਕਿਸਾਨ ਭਰਾ ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਖੇਤਾਂ ਦੇ ਵਿੱਚ ਜਿਹੜੇ ਦਰਖਤ ਆ ਉਹ ਲਾਉਣ। ਕਿਤੇ ਨਾ ਕਿਤੇ ਜਿਹੜੇ ਦਰਖਤ ਆ ਉਹ ਪੱਟੇ ਜਾਂਦੇ ਆ ਇਹ ਕਹਿ ਕੇ ਕਿ ਜਿਹੜਾ ਛਾਂ ਦੇ ਕਾਰਨ ਫਸਲ ਮਰਦੀ ਹੈ। ਸੋ ਆਪਾਂ ਕੁਦਰਤ ਤੋਂ ਵੱਡੇ ਨਹੀਂ ਹੋ ਸਕਦੇਗੇ। ਜੇਕਰ ਆਪਾਂ ਕੁਦਰਤ ਦੇ ਨਾਲ ਇਸੇ ਤਰ੍ਹਾਂ ਖਿਲਵਾੜ ਕਰਾਂਗੇ, ਦਰਖਤਾਂ ਦੀ ਕਟਾਈ ਕਰਦੇ ਰਵਾਂਗੇ, ਤਾਂ ਫਿਰ ਕਿਤੇ ਨਾ ਕਿਤੇ ਕੁਦਰਤ ਵੀ ਆਪਣੇ ਨਾਲ ਖਿਲਵਾੜ ਕਰਦੀ ਹੈ। ਉਦੋਂ ਆਪਾਂ ਨੂੰ ਕਰੋਨਾ ਕਾਰਨ ਵੇਲੇ ਅ, ਕਾਲ ਵੇਲੇ ਕਿੰਨਾ ਆਕਸੀਜਨ ਦੀ ਕਮੀ ਆਈ, ਸਾਹਮਣਾ ਕਰਨਾ ਪਿਆ ਕਿਸ ਤਰ੍ਹਾਂ, ਭਾਵੇਂ ਕਿ ਅ, ਆਕਸੀਜਨ ਦੇ ਲੰਗਰ ਵੀ ਲਾਏ ਗਏ, ਪਰ ਕਿਤੇ ਨਾ ਕਿਤੇ ਇਹ ਜਿਹੜੀ ਘਾਟ ਹੈ ਉਦੋਂ ਆਪਾਂ ਨੂੰ ਮਹਿਸੂਸ ਹੁੰਦੀ ਸੀ। ਉਸੇ ਦੇ ਤਹਿਤ ਮੈਂ ਇਹ ਬੇਨਤੀ ਕਰਦਾ ਗਾ ਕਿ ਦਰਖਤ ਆ ਜਿਹੜੇ ਵੱਧ ਤੋਂ ਵੱਧ ਲਾਏ ਜਾਣ ਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਦਰਖਤਾਂ ਦਾ ਕੀਤਾ ਜਾਵੇ।
ਕਿਸੇ ਨੇ ਬੂਟੇ ਲੈਣੇ ਹੋਣ, ਹੋਰ ਵੀ।
ਤਾਂ ਫਿਰ ਕਿੱਥੇ?
ਦੇਖੋ ਜੀ, ਜੋ ਇਹ ਸਾਉਣ ਦਾ ਮਹੀਨਾ ਚੱਲਦਾ ਰਿਹਾ ਹੈਗਾ, ਇਹਨਾਂ ਦਿਨਾਂ ਦੇ ਵਿੱਚ ਦਰਖਤ ਵਧੀਆ ਚੱਲ ਪੈਂਦੇ ਆ। ਮੇਰੀ ਬੇਨਤੀ ਹੈ, ਸਾਡਾ ਜਿਹੜਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਦਫ਼ਤਰ ਹੈ ਬਠਿੰਡਾ ਸ਼ਹਿਰੀ ਦਾ, ਉਹ ਕਮਲਾ ਨਹਿਰੂ ਕਲੋਨੀ ਦੀ ਮਾਰਕੀਟ ਆ, ਉਹਦੇ ਵਿੱਚ ਸਥਿਤ ਹੈ। ਉੱਥੇ ਆ ਕੇ ਲਗਭਗ ਦਸ ਵਜੇ ਦਫ਼ਤਰ ਖੁੱਲ੍ਹਦਾ, ਦੋ ਵਜੇ ਤੱਕ ਅਸੀਂ ਉੱਥੇ ਹੁੰਨੇ ਆ, ਤਾਂ ਉੱਥੇ ਨੋਟ ਕਰਵਾ ਸਕਦੇ ਆ। ਕਿਸੇ ਵੀ ਕਿਸਮ ਦਾ ਉਹਨਾਂ ਨੂੰ ਕੋਈ ਪੌਦਾ ਚਾਹੀਦਾ ਤਾਂ ਅਸੀਂ ਉਹਨਾਂ ਨੂੰ ਉਹ ਪ੍ਰੋਵਾਈਡ ਕਰਵਾ ਕੇ ਦੇਵਾਂਗੇ, ਜਿਹੜਾ ਵੀ ਵਿਅਕਤੀ ਸਾਨੂੰ ਨੋਟ ਕਰਵਾ ਕੇ ਜਾਂਦਾ ਜੀ।